ਦੇਖੋ, ਸੋਨੂ ਦੇ ਪਿਤਾ ਜੀ ਨੇ ਇੱਕ ਸੌ ਬੱਤੀ ਕੇਲੇ ਇੱਕ ਸੌ ਬੱਤੀ ਕੇਲੇ ਛੇ ਬੱਚਿਆਂ ਵਿੱਚ ਬਰਾਬਰ ਬਰਾਬਰ ਵੰਡਣ ਤੇ ਹਰੇਕ ਬੱਚੇ ਨੂੰ ਕਿੰਨੇ ਕੇਲੇ ਮਿਲੇ? ਇਹਨੂੰ ਕਿਉਂ ਦੱਸਿਆ ਤੈਨੇ ਆਨਸਰ?
ਇਹਨੂੰ ਨਹੀਂ ਮੈਂ ਦੱਸਿਆ ਜੀ।
ਕਰੋ ਧਿਆਨ ਨਾਲ। ਕਮਲ, ਠੀਕ ਕਰ ਰਹੀ ਹੈ, ਥੋੜਾ ਜਲਦੀ ਚਲਾ ਹੱਥ ਨੂੰ। ਹੱਥ ਨੂੰ ਬੇਟਾ ਥੋੜਾ ਜਿਹਾ ਜਲਦੀ ਚਲਾਓ।
ਮੈਮ।
ਸਾਰੇ ਬੱਚਿਆਂ ਨੂੰ ਭਾਗ ਆਉਂਦੀ ਹੈ, ਗੁਣਾ ਆਉਂਦੀ ਹੈ, ਫਿਰ ਸੋਲਵ ਕਰਨ ਦੇ ਵਿੱਚ ਟਾਈਮ ਕਿਉਂ ਲੱਗ ਰਿਹਾ? ਠੀਕ ਕਰ ਰਹੀ ਹੈ ਕਮਲ, ਜਲਦੀ ਕਰ। ਇੱਕ ਤਾਂ ਪਤਾ ਕਿੱਥੇ ਸੋਲਵ ਕਰਦੇ ਹੋ ਤੁਸੀਂ? ਜਿੱਥੇ ਬਿਲਕੁਲ ਜਗ੍ਹਾ ਨਹੀਂ ਹੁੰਦੀ, ਕਟਿੰਗ ਹੋਈ ਹੁੰਦੀ ਹੈ, ਉਹਦੇ ਵਿੱਚ ਹੀ ਸਵਾਲ ਨੂੰ ਸੋਲਵ ਕਰੀ ਜਾਂਦੇ ਹੋ। ਤੁਹਾਡਾ ਛੇ ਦਾ ਨਾਇਆ ਬਣ ਜਾਂਦਾ, ਏਕੇ ਦਾ ਤੁਹਾਡਾ ਸੱਤ ਬਣ ਜਾਂਦਾ, ਫਿਰ ਤੁਸੀਂ ਉਵੇਂ ਹੀ ਗਲਤ ਦੱਸ ਦਿੰਦੇ ਹੋ ਆਨਸਰ। ਉਹ ਤੋਂ ਬਾਅਦ ਆ ਪੁੱਛ, ਠੀਕ ਹੈ?
ਮੈਡਮ, ਮੈਨੂੰ ਪਤਾ ਹੀ।
ਹਾਂਜੀ ਆਕਾਸ਼।
ਨਾ ਜੀ, ਨਾ ਜੀ।
ਉਹਦਾ ਕਿੰਨਾ ਸੀਗਾ ਆਨਸਰ? ਹਾਂ, ਕਿੰਨਾ ਦੱਸਿਆ ਤੈਨੇ?
ਬੱਤੀ ਜੀ।
ਹਾਂਜੀ, ਇਹਦੀ ਦੀ ਟੀਮ ਦੀ ਕਮਲ।
ਬਾਈ ਜੀ। ਹਾਂਜੀ ਹਾਂਜੀ।
ਸ਼ਾਬਾਸ਼, ਤਾੜੀਆਂ ਲਗਾਓ। ਅੱਜ ਜਿਹੜੇ ਬੱਚੇ ਨਹੀਂ ਵੀ ਜਵਾਬ ਦੇ ਰਹੇ ਸੀ ਨਾ, ਉਹ ਵੀ ਜਵਾਬ ਦੇ ਰਹੇ ਨੇ ਅੱਜ। ਠੀਕ ਹੈ। ਸਮ ਕਮਲ ਸਹੀ ਸੀ, ਪਰ ਥੋੜਾ ਸਪੀਡ ਵਧਾ ਸਵਾਲ ਦੀ।
ਬੱਤੀ ਬੜੀਆ ਬੜੀਆ।
ਤੇਰਾ ਕਿੰਨਾ ਆਇਆ ਸੀ ਰਣਵੀਰ ਆਨਸਰ?
ਬਾਈ।
Very good. Ranveer ਤਾਂ ਹਰ ਸਵਾਲ ਦਾ ਹੀ ਠੀਕ ਦਿੰਦਾ ਜਵਾਬ। ਬਾਈ ਇਹਨਾਂ ਦੀ ਟੀਮ ਦਾ ਲਗਾਤਾ। ਹਾਂਜੀ, ਨੈਕਸਟ ਪ੍ਰਸ਼ਨ ਹੈ ਤੁਹਾਡਾ ਧਿਆਨ।
ਮਨਜੀਤ ਕੋਲ ਦੋ ਸੌ ਦੇ ਪੰਜ ਨੋਟ ਹਨ। ਦੱਸੋ ਮਨਜੀਤ ਕੋਲ ਕਿੰਨੇ ਕੋਲ ਕਿੰਨੇ ਰੁਪਏ ਹਨ? ਪੰਜ ਨੋਟ ਨੇ ਦੋ ਸੌ ਦੇ।
ਦੇਖੋ, ਤੁਹਾਨੂੰ ਸਵਾਲ ਇੱਕ ਵਾਰੀ ਬੋਲੇ ਜਾਊਗਾ, ਕੰਨ ਖੋਲ ਕੇ ਰੱਖਿਆ ਕਰੋ। ਕਿਉਂ ਨਹੀਂ ਉਸ ਟਾਈਮ ਐਕਟਿਵ ਹੋ ਕੇ ਸੁਣਦੇ ਹੈਗੇ ਤੁਸੀਂ? ਮਨਜੀਤ ਕੋਲ ਦੋ ਸੌ ਦੇ ਪੰਜ ਨੋਟ ਹਨ। ਦੱਸੋ ਮਨਜੀਤ ਕੋਲ ਕੁੱਲ ਕਿੰਨੇ ਰੁਪਏ ਹਨ? ਕਰੋ ਕਰੋ ਸੋਲਵ ਬਾਕੀ ਬੱਚੇ ਵੀ।
ਪਹਿਲੀ ਲਿਖਿਆ
ਕਿਸੇ ਤੋਂ ਸੁਣਿਆ ਤੈਨੇ ਆਨਸਰ? ਨਹੀਂ ਸੁਣਿਆ? ਹਾਂਜੀ, ਸਿੱਧੇ ਹੋ। ਕੀ ਹੋ ਗਿਆ?
ਪਹਿਲਾਂ ਲੱਗੀ।
ਆ ਲਓ, ਮੇਰੇ ਵਾਲਾ ਲੈ ਲਓ। ਆ ਲਓ। ਹਾਂਜੀ, ਲਵਪ੍ਰੀਤ, ਖੜੇ ਹੋ ਬੇਟਾ।
ਇੱਕ ਹਜ਼ਾਰ ਜੀ। ਹਾਂਜੀ।
ਸਹੀ ਹੈ।
ਪਹਿਲਾਂ ਕੀਤੀ ਦੋ ਸੌ ਦੀ ਪੰਜ ਗੁਣਾ ਕਰਤੀ।
ਸੁਮਨ, ਕਿੰਨਾ ਸੀ ਆਨਸਰ ਬੇਟਾ? ਕਿੰਨਾ ਸੀ ਆਨਸਰ?
ਇੱਕ ਹਜ਼ਾਰ ਆਈ, ਇੱਕ ਹਜ਼ਾਰ ਆਈ, ਇੱਕ ਹਜ਼ਾਰ ਆਈ, ਇੱਕ ਹਜ਼ਾਰ ਆਈ।
ਕਿਉਂ ਨਹੀਂ ਕੱਢਿਆ ਤੈਨੇ ਆਨਸਰ? ਕਿਉਂ ਨਹੀਂ ਕੱਢਿਆ? ਹਾਂ, ਵੈਸੇ ਦਿਮਾਗ ਹੀ ਯੂਜ਼ ਕਰਿਆ ਕਰੋ ਕਾਪੀ ਪੈਨਸਲ ਦੀ ਜਗ੍ਹਾ ਸੌਖੇ ਸਵਾਲਾਂ 'ਚ।
ਦੋ ਸੌ ਨਹੀਂ, ਪੰਜ ਨਾਲ ਗੁਣਾ ਕਰਨਾ।
ਚਲੋ ਤੁਸੀਂ ਵੱਡੇ ਸਵਾਲਾਂ 'ਚ, ਦੂਰੀ ਗੁਣਾ 'ਚ, ਵੱਡੀ ਭਾਗ ਬੋਲਦੀ ਆ, ਉਹਦੇ ਵਿੱਚ ਤੁਸੀਂ ਕਾਪੀ ਯੂਜ਼ ਕਰ ਲਓ, ਪਰ ਛੋਟੇ ਸਵਾਲ ਨੇ, ਜਿਵੇਂ ਦੋ ਸੌ ਦੇ ਪੰਜ ਨੋਟ ਮਿਲਾਏ ਨੇ ਤਾਂ ਦੋ ਸੌ ਦੇ ਆਟੋਮੈਟਿਕ ਹਜ਼ਾਰ ਰੁਪਏ ਬਣਨਗੇ। ਹਾਂਜੀ, ਇਹਨਾਂ ਦੀ ਟੀਮ ਦਾ ਲਗਾ ਦੇ, ਲਵਪ੍ਰੀਤ ਦੀ ਟੀਮ ਦਾ ਨੰਬਰ ਲਗਾਓ।
ਮੈਡਮ ਸਾਡੇ ਪਹਿਲਾਂ ਹੱਥ ਖੜੇ।
ਚਲੋ ਹੁਣ ਇਹ ਹੁਣ ਵਾਲਾ ਤੁਹਾਡੇ ਤੋਂ ਪੁੱਛੂ, ਠੀਕ ਹੈ?
ਹਾਂਜੀ, ਜਿਹੜੀ ਟੀਮ ਨੇ ਪਹਿਲਾਂ ਹੱਥ ਕਰ ਲਿਆ ਜੀ, ਉਹਦੀ ਪੁੱਛੂੰਗੀ।
ਮੈਡਮ ਮੈਡਮ ਮੇਰੇ ਤੋਂ ਇੱਕ ਵਾਰ ਵੀ ਨਹੀਂ ਪੁੱਛਿਆ।
ਜਿਹਨੇ ਮਰਜ਼ੀ ਕਰ ਲਿਆ ਜੀ,
ਹੁਣ ਵਾਲਾ ਹੁਣ ਵਾਲਾ ਪੁੱਛੂੰਗੀ, ਦੇਖ। ਚੱਲ
ਜਿਹਨੇ ਹੱਥ ਖੜਾ ਕਰਿਆ ਜੀ, ਜਿਹੜੀ ਟੀਮ ਨੇ ਜੀ, ਉਹ ਤੋਂ ਪੁੱਛੂੰਗੀ।
ਚੱਲ।
ਗੁਰਪ੍ਰੀਤ ਕੋਲ ਸੱਤ ਸੌ ਪੰਜਾਹ ਰੁਪਏ ਸਨ। ਉਸਨੇ ਉਸ ਵਿੱਚੋਂ ਚਾਰ ਸੌ ਪਚਾਸੀ ਰੁਪਏ ਆਪਣੀ ਛੋਟੀ ਭੈਣ ਨੂੰ ਦੇ ਦਿੱਤੇ। ਹੁਣ ਗੁਰ- ਗੁਰਪ੍ਰੀਤ ਕੋਲ
ਕਿੰਨੇ ਚਾਰ ਸੌ ਪਚਾਸੀ ਕਿੰਨੇ ਹੁੰਦੇ?
ਚਾਰ ਸੌ ਪਚਾਸੀ।
ਹੁਣ ਗੁਰਪ੍ਰੀਤ ਕੋਲ ਕਿੰਨੇ ਰੁਪਏ ਬਾਕੀ ਰਹਿ ਗਏ?
ਗੁਰਪ੍ਰੀਤ ਕੋਲ ਸੱਤ ਸੌ ਪੰਜਾਹ ਰੁਪਏ ਸਨ। ਉਸਨੇ ਉਸ ਵਿੱਚੋਂ ਚਾਰ ਸੌ ਪਚਾਸੀ ਚਾਰ ਸੌ ਪਚਾਸੀ ਰੁਪਏ ਆਪਣੀ ਛੋਟੀ ਭੈਣ ਨੂੰ ਦੇ ਦਿੱਤੇ। ਦੱਸੋ ਕਿ
ਮੈਡਮ ਮੈਡਮ ਹੀ ਪਹਿਲਾਂ ਸਾਡਾ ਹੱਥ ਖੜਾ ਸੀ।
ਦੱਸੋ ਕਿ ਗੁਰਪ੍ਰੀਤ ਕੋਲ ਕਿੰਨੇ ਰੁਪਏ ਰਹਿ ਗਏ?
ਮੈਮ, ਸਾਡੀ ਟੀਮ ਦਾ ਖੜਾ, ਸਾਡਾ ਸਾਡਾ ਖੜਾ ਸੀ।
ਸਾਡਾ ਸੀ।
ਮੈਮ, ਸਾਡਾ ਖੜਾ ਸੀ।
ਇਹਨਾਂ ਦਾ ਸੀ।
ਬਾਕੀ ਵੀ ਸੋਲਵ ਕਰੋ ਜਲਦੀ।
ਇਹਨਾਂ ਦਾ
ਸੁਖਦੀਪ, ਤੁਸੀਂ ਨਹੀਂ ਕਰ ਰਹੇ ਜਲਦੀ। ਸਾਰੀ ਕਟੌਤੀ ਠੀਕ ਹੁੰਦੀ ਹੈ, ਫਿਰ ਉਰੇ ਕਿਉਂ ਨਹੀਂ ਕਰ ਰਹੀ?
ਸਾਡਾ ਸੀ। ਮੈਂ ਤੇ ਮੈਂ ਘੱਟ ਜਾਵਾਂ।
ਮੈਡਮ ਹੀ ਮੈਡਮ ਮੇਰੇ ਤੋਂ ਇੱਕ ਵਾਰ ਵੀ ਨਹੀਂ ਪੁੱਛਿਆ।
ਪੁੱਛਦੀ ਹਾਂ, ਦੋ ਮਿੰਟ ਸੋਲਵ ਤਾਂ ਕਰ ਲੈਂਦੇ। ਕਮਲ, ਤੈਨੇ ਕਰ ਲਿਆ ਸੋਲਵ? ਕਿੰਨੇ ਰੁਪਏ ਸੀ ਗੁਰਪ੍ਰੀਤ ਕੋਲ?
ਸੱਤ ਸੌ ਪੰਜਾਹ ਜੀ।
ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਰੁਪਏ ਸੀ ਉਹਦੇ ਕੋਲ। ਦੇਖ, ਤੈਨੇ ਇਸ ਰਕਮ ਸਹੀ ਲਿਖੀ ਹੈ?
ਸਾਨੂੰ ਪਤਾ ਨਹੀਂ।
ਤੇ ਕਿੰਨੇ ਰੁਪਏ ਉਹਨੇ ਉਹਨੂੰ ਦੇਤੇ? ਚਾਰ ਸੌ ਪਚਾਸੀ, ਚਾਰ ਸੌ ਪਚਾਸੀ ਰੁਪਏ ਉਹਨੂੰ ਉਹਨੇ ਉਹਨੂੰ ਭੈਣ ਨੂੰ ਦੇ ਦਿੱਤੇ। ਤਾਂ ਤੁਸੀਂ ਦੇਖੋ ਕਿ ਤੁਹਾਡਾ ਆਨਸਰ ਕੀ ਆਇਆ ਵੀ ਉਹਦੇ ਕੋਲ ਕਿੰਨੇ ਰੁਪਏ ਰਹਿ ਗਏ।
ਮੈਮ, ਮੈਡਮ
ਇਹਨਾਂ ਤੋਂ ਪੁੱਛੋ ਲਈ।
ਸਾਡਾ ਜੀ। ਮੈਮ, ਸਾਡਾ ਮੈਮ ਸਾਡਾ ਸਾਡਾ ਮੈਮ ਸਾਡਾ ਮੈਮ ਸਾਡਾ ਮੈਡਮ ਹੀ
ਕਿੰਨਾ ਆਨਸਰ ਦਿਖਾਇਓ ਕਮਲ ਤੁਹਾਡਾ ਆਨਸਰ। ਕਾਪੀ ਕਾਹਤੋਂ ਬੰਦ ਕਰਦੀ ਹੁੰਨੀ ਆ? ਪੁੱਠੀ ਕਰ ਲਿਆ ਕਰ ਨਾ।
ਮੈਡਮ ਹੀ
ਹਾਂਜੀ ਰਣਵੀਰ।
ਨਾ ਜੀ, ਪਚਾਹਠ ਬੋਲੇ ਜੀ।
ਹੈ ਕਿੰਨਾ?
ਚਾਰ ਤੋਂ ਆ ਗਿਆ ਜੀ।
ਆਕਾਸ਼, ਆਕਾਸ਼।
ਮੈਡਮ ਹੀ ਦੋ ਸੌ ਪੈਂਹਠ।
ਨਾ ਜੀ,
ਮੈਡਮ
ਪਹਿਲੀ ਲਾਈਨ ਮੰਨੇ ਗਈ ਮੈंने ਆਖਿਆ ਜੀ।
ਸਹਿਜ,
ਦੋ ਸੌ ਪੈਂਹਠ। ਨਾ ਜੀ, ਨਾ ਜੀ, ਦੋ ਸੌ ਪੈਂਹਠ ਹੈਗਾ ਜੀ।
ਮੈਡਮ
ਮਣੀ,
ਦੋ ਸੌ ਪੈਂਹਠ ਜੀ।
ਫਿਰ ਉਹਨੇ ਵੀ ਤਾਂ ਦੋ ਸੌ ਪੈਂਹਠ ਹੀ ਬੋਲਿਆ ਸੀ।
ਨਾ ਜੀ, ਗਲਤ ਆ ਜੀ ਇਹਨਾਂ ਦੇ ਜੀ।
ਦੋ ਸੌ ਦੋ ਸੌ ਪਚੱਤਰ ਬੋਲਿਆ ਸਹਿਜ ਨੇ।
ਮੈਡਮ ਜੀ, ਦੋ ਸੌ ਗਲਤ ਆ ਜੀ।
ਮੈਡਮ ਜੀ,
ਦੋ ਸੌ ਪਚੱਤਰ ਵੀ ਠੀਕ ਹੋ ਸਕਦਾ, ਦੋ ਸੌ ਪੈਂਹਠ ਵੀ ਠੀਕ ਹੋ, ਮੈਨੂੰ ਨਹੀਂ ਪਤਾ ਹੈਗਾ ਕਿਹੜਾ ਠੀਕ ਹੈ।
ਇਹਨਾਂ ਦੇ ਵੀ ਗਲਤ।
ਮੈਡਮ,
ਸੁਖਦੀਪ, ਸੁਖਦੀਪ,
ਦੋ ਸੌ ਪੈਂਹਠ।
ਪੱਕੀ ਗੱਲ ਹੈ?
ਮੈਡਮ ਮੈਡਮ
ਨਾ ਜੀ,
ਜਾਂ ਅਰਸ਼ੀ ਤੈਨੇ ਨਹੀਂ ਸੋਲਵ ਕਰਨਾ ਸੀ?
ਮੈਡਮ
ਮੈਂ
ਜੀ।
ਹਾਂ।
ਦੋ ਸੌ ਦਸ ਜੀ।
ਗਲਤ ਆ ਜੀ। ਦੋ ਸੌ ਪੈਂਤੀ। ਨਾ ਜੀ, ਗਲਤ ਆ ਜੀ।
ਕਮਲ,
ਦੋ ਸੌ ਪੈਂਹਠ।
ਦੋ ਸੌ ਪੈਂਹਠ ਆਨਸਰ ਹੈ ਇਹਦਾ।
ਨਾ ਜੀ, ਗਲਤ ਆ ਜੀ, ਗਲਤ ਆ ਜੀ, ਆਨਸਰ ਇਹਦਾ ਗਲਤ ਆ ਜੀ।
ਦੋ ਮੇਰੀ ਗੱਲ ਸੁਣ, ਇੱਥੇ ਇਹਦਾ ਗਲਤ ਹੈ ਸਵਾਲ ਦਾ।
ਉਹ ਸਹੀ ਆ। ਸੋਡਾ ਗਲਤ ਹੈ ਸੁਣਨੇ।
ਹਾਂ, ਮੇਰੀ ਗੱਲ ਸੁਣੋ ਬੇਟਾ, ਜਦੋਂ ਮੈਂ YouTube ਤੇ ਕੁਐਸਚਨ ਲਿਖਦੀ ਆ ਨਾ, ਤਾਂ ਉਹਦੇ ਵਿੱਚੋਂ ਮੈਂ ਇੱਕ ਅੱਧਾ ਸਵਾਲ ਗਲਤ ਵੀ ਪਾਉਂਦੀ ਹੁੰਨੀ ਆ, ਇਹ ਧਿਆਨ ਰੱਖਿਓ।
ਪਹਿਲਾਂ ਇਹਨਾਂ ਦੀ ਟੀਮ ਨੇ ਦੱਸਿਆ ਸੀ। ਇਹਨਾਂ ਦੀ ਟੀਮ ਦਾ ਸਹੀ ਆ ਓਏ। ਨਾ
ਜਦੋਂ ਤੁਹਾਨੂੰ ਆਪਸ਼ਨ ਦੇ ਵਿੱਚੋਂ ਆਨਸਰ ਨਹੀਂ ਮਿਲ ਰਿਹਾ, ਤੁਸੀਂ ਉਹਦਾ ਕਮੈਂਟ ਕਰੋ ਥੱਲੇ ਵੀ ਇਹਦਾ ਆਨਸਰ ਇਹ ਹੈ। ਸਮਝ ਆ ਰਿਹਾ? ਮੈਂ ਸਾਰੇ ਸਵਾਲ ਜਿਹੜੇ ਪਾਉਂਦੀ ਆ ਠੀਕ ਹੁੰਦੇ ਨੇ, ਪਰ ਇੱਕ ਅੱਧਾ ਮੈਂ ਐਵੇਂ ਦਾ ਪਾ ਦਿੰਦੀ ਆ ਕਿ ਮੈਂ ਤੁਹਾਨੂੰ ਚੈੱਕ ਕਰਨਾ ਚਾਹੁੰਦੀ ਆ ਵੀ ਤੁਸੀਂ ਰਕਮ ਪੜ੍ਹਦੇ ਹੋ ਕਿ ਨਹੀਂ, ਬਸ ਵੀ ਜਿਹੜਾ ਮਰਜ਼ੀ ਆਪਸ਼ਨ ਦੇ ਤਾਂ ਠੀਕ ਆ। ਤਾਂ ਤੁਸੀਂ ਉੱਥੇ ਕਮੈਂਟ ਦੇ ਵਿੱਚ ਲਿਖਿਆ ਕਰੋ ਵੀ ਇੱਥੇ ਸਵਾਲ ਗਲਤ ਹੈ ਜਾਂ ਆਨਸਰ ਕਿੰਨਾ ਹੈ, ਉਹ ਚੀਜ਼ ਲਿਖਿਆ ਕਰੋ। ਸਮਝ ਆਈ ਹੈ?
ਮੈਡਮ ਜੀ, ਜਦੋਂ ਮੇਰਾ ਗਲਤ ਹੁੰਦਾ ਉਦੋਂ ਤੁਸੀਂ ਮੈਨੂੰ ਉਠਾਉਣਾ, ਜਦੋਂ ਸਹੀ ਹੁੰਦਾ ਉਦੋਂ ਉਠਾਉਂਦੇ ਨਹੀਂ।
ਉਹ ਮੈਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਤੈਨੇ ਹੁਣ ਗਲਤ ਜਵਾਬ ਦੇਣਾ ਹੈ, ਤੈਨੇ ਸਹੀ ਦੇਣਾ, ਮੈਨੂੰ ਕਿਵੇਂ ਪਤਾ ਲੱਗ ਜਾਂਦਾ ਹੈ? ਜਾਦੂਗਰ ਆ ਮੈਂ ਕੋਈ?
ਆਹੀ ਆਹੀ ਐਂਗਲ ਦਾ ਸਵਾਲ ਪੁੱਛ ਲਈ।
ਸਹਿਜ, ਕੀ ਨਾਮ ਹੈ, ਆਕਾਸ਼, ਸਿੱਧਾ ਹੋ। ਮੈਨੂੰ ਕਿਵੇਂ ਪਤਾ ਲੱਗ ਜਾਂਦਾ? ਹਾਂਜੀ, ਹੁਣ ਦੇਖੋ ਕਿਹੜੀ ਟੀਮ ਦੇ ਨੇ ਜ਼ਿਆਦਾ ਜਵਾਬ।
ਸਾਡਾ ਇੱਕ ਤਾਂ ਲਾ ਦੇ।
ਇੱਕ ਹੋਰ ਪੁੱਛ ਲਓ ਜੀ। ਇੱਕ ਹੋਰ ਪੁੱਛ ਲਈ।
ਨਹੀਂ ਜੀ,
ਇੱਕ ਹੋਰ ਪੁੱਛ ਲਓ। ਇੱਕ ਹੋਰ ਪੁੱਛ ਲਈ।
ਇੱਕੋ ਐਂਗਲ ਦਾ ਸਵਾਲ ਪੁੱਛ ਲਈ ਜੀ ਇਹਨਾਂ ਤੋਂ ਹੀ।
ਚੱਲ ਇੱਕ ਲਾਸਟ ਸਵਾਲ ਪੁੱਛ ਲੈਂਦੇ ਬਸ, ਲਾਸਟ
ਹਾਂ ਠੀਕ ਹੈ, ਪੁੱਛਾਂ?
ਪੁੱਛੋ। ਹਾਂਜੀ, ਐਕਟਿਵ ਹੋ ਜਾਓ,
ਇੱਕ ਪੈਕਟ ਵਿੱਚ ਪੰਤਾਲੀ ਪੈਨਸਲਾਂ ਹਨ। ਅਜਿਹੇ ਸੋਲਾਂ ਪੈਕਟਾਂ ਵਿੱਚ,
ਹੱਥ ਵਿੱਚ ਫੜੋ ਇਹਨੂੰ। ਹਾਂ,
ਇੱਕ ਪੈਕਟ ਵਿੱਚ ਪੰਤਾਲੀ ਪੈਨਸਲਾਂ ਹਨ। ਅਜਿਹੇ ਸੋਲਾਂ ਪੈਕਟਾਂ ਵਿੱਚ, ਹਾਂ,
ਪੰਤਾਲੀ।
ਇੱਕ ਪੈਕਟ ਵਿੱਚ ਪੰਤਾਲੀ ਪੰਤਾਲੀ ਪੈਨਸਲਾਂ ਹਨ, ਤਾਂ ਅਜਿਹੇ ਕਿੰਨੇ ਪੈਕਟਾਂ ਵਿੱਚ?
ਸੋਲਾਂ ਜੀ।
ਅਜਿਹੇ ਸੋਲਾਂ ਪੈਕਟਾਂ ਵਿੱਚ ਕਿੰਨੀਆਂ ਪੈਨਸਲਾਂ ਹੋਣਗੀਆਂ? ਇੱਕ ਪੈਕਟ ਵਿੱਚ ਪੰਤਾਲੀ। ਹਾਂ ਠੀਕ ਹੈ ਅਰਸ਼ੀ। ਇੱਕ ਜਗ੍ਹਾ ਬਿਲਕੁਲ ਜਿੱਥੇ ਸੋਲਵ ਕਰ ਰਹੇ ਹੋ ਨਾ, ਬਿਲਕੁਲ ਥੋੜੀ ਜਿਹੀ ਜਗ੍ਹਾ 'ਚ ਸੋਲਵ ਕਰ ਰਹੇ ਹੋ, ਤੁਹਾਡਾ ਸਵਾਲ ਉੱਥੇ ਆ ਕਿਵੇਂ ਜਾਂਦਾ, ਮੈਨੂੰ ਇਹ ਹੈਰਾਨੀ ਹੈ। ਤਾਂ ਹੀ ਤਾਂ ਤੁਹਾਡਾ ਗਲਤ ਹੋ ਜਾਂਦਾ।
ਬੰਦ ਕਰ ਦਿਓ। ਕੱਢ ਲਿਆ?
ਹਾਂਜੀ।
ਲਵਪ੍ਰੀਤ, ਤੁਸੀਂ ਨਹੀਂ ਕੱਢ ਰਹੇ ਬੇਟਾ?
ਅਸੀਂ ਸਾਥ ਨਹੀਂ ਪੁੱਛਿਆ ਜੀ।
ਆਕਾਸ਼, ਸੋਲਵ ਕਰੋ ਕਾਪੀ ਤੇ। ਬੰਦ ਕਰੋ ਇਹਨੂੰ, ਰੱਖੋ ਬੈਗ 'ਚ ਪਾਓ। ਤੁਸੀਂ ਵੀ ਸੋਲਵ ਕਰ ਲਿਆ?
ਹੱਥ ਖੜਾ ਜੀ।
ਮੈਂ ਕਿੱਥੇ ਕਰਿਆ?
ਹਾਥੀ ਜੀ।
ਲਕੋ ਇਹਨੂੰ।
ਆਸਮਾਨ ਦੀ ਟੀਮ ਦਾ ਹੱਥ ਖੜਾ ਜੀ। ਸਾਡਾ।
ਤੁਸੀਂ ਨਹੀਂ ਕਰਿਆ?
ਸਾਡਾ ਇਹਨਾਂ ਦਾ ਸੋਨੇ ਵੱਧ ਤੇ ਲਿਆ ਨੇ ਸੋਨੇ ਪਹਿਲਾਂ
ਹੂੰ ਲਿਆਓ ਮਣੀ, ਤੁਹਾਡਾ ਦਿਖਾਓ ਜਵਾਬ ਬੇਟਾ।
ਆ ਦੇਖ ਲੈ ਦੂਜੀ।
ਕੀ ਕੀ ਕਰ ਰਹੇ, ਦਿਖਾ ਤਾਂ ਦੇ। ਕਰ ਰਹੇ ਕੀ ਹੈ?
ਕਰਿਆ ਨਹੀਂ।
ਹਾਂ, ਕਰ ਹੁਣ। ਕਿੰਨੇ ਪੈਕਟ ਸੀਗੇ, ਸੋਲਾਂ ਜਾਂ ਸਤਾਰਾਂ?
ਸੋਲਾਂ ਜੀ।
ਪੈਕਟ ਸੋਲਾਂ ਸੀ, ਧਿਆਨ ਨਾਲ ਕਰੋ।
ਮੈਂ ਬੜੀ ਸਾਨੂੰ ਪਤਾ ਹੈ।
ਤੈਨੇ ਵੀ ਕੱਢ ਲਿਆ? ਤੇਰਾ ਦਿਖਾ ਆਨਸਰ।
ਮੈਮ ਲਓ ਜੀ।
ਲਕੋ। ਕਿਹੜੀ ਟੀਮ ਦਾ ਹੱਥ ਖੜਾ ਸੀ ਪਹਿਲਾਂ?
ਆਸਮਾਨ ਦਾ ਜੀ। ਮੈਡਮ ਜੀ।
ਹਾਂਜੀ ਲਵਪ੍ਰੀਤ, ਤੁਸੀਂ ਦੱਸੋ।
ਗਲਤ ਆ ਜੀ। ਸਾਡਾ ਮੈਂ ਤਾਂ ਪੁੱਛਿਆ ਜੀ, ਮੈਂ ਤਾਂ ਨਹੀਂ ਪੁੱਛਿਆ ਜੀ।
ਇੱਕ ਵੀ ਨਹੀਂ ਪੁੱਛਿਆ ਤੈਨੂੰ?
ਨਾ ਜੀ, ਸੱਚ ਵੀ ਨਹੀਂ ਪੁੱਛਿਆ ਜੀ।
ਇੱਕ ਵੀ?
ਮੈਂ ਤਾਂ ਪੁੱਛਿਆ ਸੀ, ਗਲਤ ਸੀ ਪਰ ਜੀ ਇਹਦਾ ਜੀ।
ਇੱਕ ਵੀ ਪੁੱਛਿਆ ਸੀ। ਹਾਂ।
ਨੂਰ ਤੋਂ ਜੀ।
ਨੂਰ, ਖੜੇ ਹੋ ਬੇਟਾ।
ਇਕਵੰਜਾ। ਗਲਤੀ।
ਲਵਪ੍ਰੀਤ, ਸੱਚ ਪਹਿਲਾਂ ਤੇਰੇ ਤੋਂ ਪੁੱਛ ਲਿਆ ਨਾ?
ਦੋ ਸੌ ਵੀਹ। ਦੋ ਸੌ ਵੀਹ।
ਹਾਂਜੀ।
ਅਸਾਂ ਦੋ ਸੌ ਵੀਹ ਜੀ, ਸਾਨੇ ਪਹਿਲਾਂ ਦੱਸਿਆ ਸੀ ਜੀ।
ਸਹਿਜ, ਸਹਿਜ।
ਗਲਤੀ ਮੈਡਮ ਜੀ, ਦੋ ਸੌ ਵੀਹ। ਹਾਂਜੀ, ਦੋ ਸੌ ਵੀਹ ਗਲਤ ਆ ਜੀ।
ਅਰਸ਼।
ਦੋ ਸੌ ਵੀਹ ਗਾੜੀ ਗਲਤੀ।
ਸੁਮਨ, ਖੜੇ ਹੋ ਬੇਟਾ।
ਆਸਮਾਨ ਤੋਂ ਪੁੱਛ ਲਓ। ਛੇ ਸੌ ਗਿਆਰਾਂ। ਗਲਤ ਹੈ ਜੀ। ਦੋ ਸੌ ਵੀਹ ਜੀ।
ਬੇਟਾ ਬਸ ਬੋਲੋ ਨਾ, ਮੈਂ ਜਿਹਨੂੰ ਖੜਾ ਕਰੂੰਗੀ ਉਹ ਬੋਲੂਗਾ।
ਦੋ ਸੌ ਵੀਹ ਗਲਤ ਹੈ ਜੀ।
ਹਾਂਜੀ, ਰਣਵੀਰ, ਰਣਵੀਰ ਖੜੇ ਹੋ। ਸੋਲਵ ਨਹੀਂ ਕਰਿਆ ਹਲੇ? ਕਰੋ, ਜਲਦੀ ਕਰੋ।
ਦੋ ਵੀ ਪੁੱਛਿਆ ਨਹੀਂ ਇਹਨਾਂ ਤੋਂ ਜੀ। ਦੋ ਸੌ ਵੀਹ ਗਲਤ ਹੈ ਜੀ। ਆਸਮਾਨ ਤੋਂ ਪੁੱਛ ਲਓ।
ਮਣੀ,
ਗਲਤ ਹੈ ਜੀ। ਸਾਡੀ ਵਾਰੀ ਜੀ।
ਦੁਬਾਰਾ ਕਰ ਜਿਹੜਾ ਸੋਲਵ ਕਰ ਰਹੇ।
ਮੈਂ ਪੁੱਛਿਆ ਜੀ।
ਹਾਂਜੀ, ਕਿਰਨ।
ਸੱਤ ਸੌ ਵੀਹ। ਹਾਂਜੀ।
ਹਾਂ, ਕਿੰਨਾ ਆਨਸਰ ਹੈ ਇਹਦਾ?
ਸੱਤ ਸੌ ਵੀਹ।
ਹਾਂਜੀ, ਤੁਹਾਨੂੰ ਪਤਾ ਲੱਗ ਰਹੀ ਅੱਜ ਕਿਹੜੀ ਟੀਮ ਜਿੱਤੀ ਹੈ? ਤੇ ਬੀ ਟੀਮ ਤੁਸੀਂ?
ਹੁਣ ਪਤਾ ਲੱਗ ਰਿਹਾ, ਅੱਗੇ ਤੋਂ ਤੁਸੀਂ ਹੋਰ ਜ਼ਿਆਦਾ ਪ੍ਰੈਕਟਿਸ ਕਰਨੀ ਹੈ ਸਵਾਲਾਂ ਦੀ, ਠੀਕ ਹੈ?
ਪੁੱਛ ਲਓ, ਪੁੱਛਦੇ ਪੰਜ।
ਕੌਣ ਕਹਿੰਦਾ ਕਿ ਮੇਰੇ ਤੋਂ ਨਹੀਂ ਪੁੱਛਦੇ?
ਤਿੰਨ ਪੰਜ।
ਇੱਕ ਵੀ ਨਹੀਂ ਪੁੱਛਿਆ?
ਨਾ ਜੀ।
ਨਹੀਂ, ਝੂਠ ਬੋਲ ਰਿਹਾ। ਮੈਂ ਪੁੱਛਿਆ, ਪੁੱਛਿਆ,
ਪੁੱਛਿਆ ਨਹੀਂ ਜੀ, ਪੁੱਛਿਆ ਨਹੀਂ ਜੀ।
ਪੁੱਛਿਆ ਬੇਟਾ।
ਨਹੀਂ ਪੁੱਛਿਆ ਦੀਦੀ।
ਅੱਠ ਹੋ ਗਏ ਮੈਨੂੰ ਪੂਰੇ ਪੰਜ।
ਤੇ ਕੋਈ ਨੈਕਸਟ ਟਾਈਮ ਧਿਆਨ ਰੱਖੂੰਗੀ ਮੈਂ, ਠੀਕ ਹੈ? ਜਦੋਂ ਤੁਹਾਨੂੰ ਲੱਗਿਆ ਨਾ ਵੀ ਹੁਣ ਫਿਰ ਸਾਡੀ ਵਾਰੀ ਆਈ ਨਹੀਂ, ਤੁਸੀਂ ਕਹਿ ਦਿਆ ਕਰੋ, ਮੈਮ ਮੇਰੇ ਤੋਂ ਨਹੀਂ ਪੁੱਛਿਆ।
ਜਿੰਨੇ ਇਹਨਾਂ ਦੇ ਨੰਬਰ ਨੇ ਉਹਨਾਂ ਇਹਨਾਂ ਦੇ ਜ਼ੀਰੋ ਨੇ। ਜਿੰਨੇ ਇਹਨਾਂ ਦੇ ਨੰਬਰ ਨੇ ਇਹਨਾਂ ਦੇ ਜ਼ੀਰੋ ਨੇ।
ਪਤਾ ਮੈਨੂੰ ਜਿਹਤੇ ਸ਼ੱਕ ਹੁੰਦਾ ਨਾ ਵੀ ਇਹ ਬੱਚੇ ਨੂੰ ਨਹੀਂ ਸੋਲਵ ਕਰ ਰਹੇ, ਇਹ ਕਾਪੀ ਪੈਨ ਯੂਜ਼ ਨਹੀਂ ਕਰ ਰਿਹਾ, ਮੈਂ ਉਹ ਤੋਂ ਜ਼ਿਆਦਾ ਪੁੱਛਦੀ ਹਾਂ। ਜਿਵੇਂ ਰਣਵੀਰ ਕਹਿੰਦਾ, ਉਹ ਕਹਿੰਦਾ ਸੀ ਨਾ ਹਨੀ ਵੀ ਮੈਮ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਇਹ ਗੱਲ ਵੀ ਮੈਡਮ ਜੀ ਮੈਨੂੰ ਇਹ ਸਵਾਲ ਨਹੀਂ ਆਉਂਦਾ, ਤੁਸੀਂ ਉਹੀ ਪੁੱਛ ਲੈਂਦੇ ਹੋ। ਉਹ ਵੀ ਮੈਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਨਹੀਂ ਆ ਰਿਹਾ, ਉਹਨੂੰ ਹੀ ਖੜਾ ਕਰ ਲੈਂਦੀ ਆ। ਪਤਾ ਲੱਗ ਗਿਆ ਨਾ ਹੁਣ ਕਿਹੜੀ ਟੀਮ ਜਿੱਤੀ ਹੈ? ਹਾਂ।